ਲੁਧਿਆਣਾ ਦੇ ਵਿੱਚ ਵਿਜੀਲੈਂਸ ਵਿਭਾਗ ਵੱਲੋਂ ਤਹਿਸੀਲਦਾਰ ਅਤੇ ਇੱਕ ਐਡਵੋਕੇਟ ਤੇ ਕੁੱਲ ਨੌਂ ਲੋਕਾਂ ਤੇ ਕਾਰਵਾਈ ਕੀਤੀ ਗਈ ਸੀ ਪਿਛਲੇ ਦਿਨਾਂ ਦੇ ਵਿੱਚ, ਜਿਸ ਤੋਂ ਬਾਅਦ ਜਿੰਨੇ ਵੀ ਤਹਿਸੀਲਦਾਰ ਸੀ ਉਹ ਸਮੂਹਿਕ ਛੁੱਟੀ ਤੇ ਚਲੇ ਗਏ ਸੀ। ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਖਰੜ ਤਹਿਸੀਲ ਦੇ ਵਿੱਚ ਪਹੁੰਚੇ। ਉੱਥੇ ਉਹਨਾਂ ਨੇ ਚੇਤਾਵਨੀ ਦਿੱਤੀ ਤਹਿਸੀਲਦਾਰਾਂ ਨੂੰ ਕਿ ਤੁਸੀਂ ਸਮੂਹਿਕ ਛੁੱਟੀ ਤੇ ਰਹੋ, ਬਾਕੀ ਜਿਹੜੇ ਹੈਗੇ ਨੇ ਅਫਸਰ ਉਹਨਾਂ ਦੀ ਡਿਊਟੀਆਂ ਇੱਥੇ ਲਾ ਦਿੱਤੀਆਂ ਜਾਣਗੀਆਂ। ਮੈਂ ਲੁਧਿਆਣਾ ਦੇ ਇੱਕ ਤਹਿਸੀਲ ਦੇ ਵਿੱਚ ਆ, ਜਿੱਥੇ ਜਿੰਨੇ ਵੀ ਇੱਥੇ ਮੁਲਾਜ਼ਮ ਹੈ ਉਹ ਪਰਤਣੇ ਸ਼ੁਰੂ ਹੋ ਗਏ ਨੇ ਔਰ ਅੰਦਰ ਜਿਹੜੇ ਨਾਇਬ ਤਹਿਸੀਲਦਾਰ ਹੈ ਉਹ ਵੀ ਇੱਥੇ ਪਹੁੰਚੇ ਹੋਏ ਨੇ। ਕੰਪਿਊਟਰਾਂ ਤੇ ਕੰਮ ਸ਼ੁਰੂ ਹੋ ਗਿਆ। ਇਹ ਇੱਕ ਚੰਗੀ ਤਸਵੀਰ ਹੈ ਉਹਨਾਂ ਲੋਕਾਂ ਵਾਸਤੇ ਜਿਹੜੀ ਪੰਜਾਬ ਦੀ ਜਨਤਾ ਖੱਜਲ ਖਵਾਰ ਹੋ ਰਹੀ ਹੈ। ਮੇਰੇ ਹੱਥ ਇੱਕ ਲਿਸਟ ਵੀ ਹੈ, ਇਹ ਪੂਰਬੀ, ਪੱਛਮੀ ਅਤੇ ਕੇਂਦਰੀ ਦੀ ਹੈ, ਜਿੱਥੇ ਡਿਊਟੀਆਂ ਲਾਈਆਂ ਗਈਆਂ ਨੇ ਜਦੋਂ ਦੇ ਤਹਿਸੀਲਦਾਰਾਂ ਨੇ ਐਲਾਨ ਕੀਤਾ ਕਿ ਉਹ ਸਮੂਹਿਕ ਛੁੱਟੀ ਤੇ ਨੇ। ਪਰ ਹਜੇ ਤਹਿਸੀਲ ਆਫਿਸ ਦੇ ਵਿੱਚ ਸਨਾਟਾ ਛਾਇਆ, ਪਰ ਕੰਮਕਾਜ ਜਿਹੜਾ ਹੈ ਉਹ ਹੋਣਾ ਹੌਲੀ ਹੌਲੀ ਸ਼ੁਰੂ ਹੋ ਗਿਆ। ਔਰ ਮੇਰੇ ਹੱਥ ਜਿਹੜੀ ਲਿਸਟ ਹੈ, ਮੈਂ ਉਹ ਵੀ ਕੈਮਰਾਮੈਨ ਨੂੰ ਕਹੂੰਗਾ, ਇਹ ਰਜੇਸ਼ ਕੁਮਾਰ ਸੁਪਰਡੈਂਟ, ਇਸ ਨੂੰ ਪੂਰਬੀ ਵਿੱਚ ਲਾਇਆ ਗਿਆ, ਹਰਵਿੰਦਰ ਸਿੰਘ ਇਸ ਨੂੰ ਪੱਛਮੀ ਵਿੱਚ ਲਾਇਆ ਗਿਆ, ਹਰਜਿੰਦਰ ਕੌਰ ਕਾਂਗੋ ਇਸ ਨੂੰ ਦਫ਼ਤਰ ਸਬ ਰਜਿਸਟਰਾਰ ਸਮਰਾਲਾ ਲਾਇਆ ਗਿਆ। ਸੋ ਇਹ ਜਿਹੜੀ ਲਿਸਟ ਹੈ, ਇਸ ਲਿਸਟ ਦੇ ਮੁਤਾਬਕ ਜੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪਿਛਲੇ ਦਿਨੀ ਐਲਾਨ ਕੀਤਾ ਸੀ ਕਿ ਚਾਹੇ ਤਹਿਸੀਲਦਾਰ ਸਮੂਹਿਕ ਛੁੱਟੀ ਤੇ ਗਏ ਨੇ, ਉਹਨਾਂ ਨੂੰ ਸਮੂਹਿਕ ਛੁੱਟੀ ਮੁਬਾਰਕ ਹੋਵੇ, ਪਰ ਉਹਨਾਂ ਦੀ ਥਾਂ ਅਸੀਂ ਦੂਜੇ ਜਿਹੜੇ ਅਫਸਰ ਹੈ ਉਹਨਾਂ ਨੂੰ ਲਾਇਆ ਜਾਏਗਾ। ਇੱਕ ਤਸਵੀਰ ਇਹ ਵੀ ਚੰਗੀ ਹੈ ਕਿ ਚਾਹੇ ਇੱਥੇ ਮੁਲਾਜ਼ਮ ਆਣੇ ਸ਼ੁਰੂ ਹੋਏ ਨੇ, ਦੂਜੇ ਪਾਸੇ ਨਾਇਬ ਤਹਿਸੀਲਦਾਰ ਵੀ ਇੱਥੇ ਪਹੁੰਚ ਗਏ ਨੇ। ਨਾਇਬ ਤਹਿਸੀਲਦਾਰ ਨਾਲ ਸਾਡੀ ਗੱਲਬਾਤ ਹੋ ਰਹੀ ਹੈ, ਪਰਮਪਾਲ ਸਿੰਘ ਨੇ, ਔਰ ਉਹਨਾਂ ਦਾ ਆਖਣਾ ਹੈ ਕਿ ਉਹ ਜਿੰਨੇ ਵੀ ਤਹਿਸੀਲਦਾਰ ਹੈ ਪੂਰੇ ਪੰਜਾਬ ਭਰ ਦੇ ਵਿੱਚ ਉਹ ਇੱਥੇ ਪਹੁੰਚਣੇ ਸ਼ੁਰੂ ਹੋਏ ਆ ਅਸੀਂ, ਪਰ ਜਿਹੜਾ ਰਜਿਸਟਰਾਰ ਦਾ ਕੰਮ ਹੈ ਉਹ ਅਸੀਂ ਨਹੀਂ ਕਰਾਂਗੇ ਰਜਿਸਟਰੀ ਦਾ, ਪਰ ਜਿਹੜੇ ਬਾਕੀ ਪੈਂਡਿੰਗ ਕੰਮ ਹੈ ਪਬਲਿਕ ਡੀਲਿੰਗ ਦੇ ਉਹ ਕੀਤੇ ਜਾਣਗੇ। ਤੁਸੀਂ ਨਾਇਬ ਤਹਿਸੀਲਦਾਰ ਹੋ ਇੱਥੇ, ਅੱਛਾ, ਕਿਹੜੇ ਕਿਹੜੇ ਤੁਸੀਂ ਇੱਥੇ ਪਹੁੰਚ ਗਏ ਹੋ ਕਿ ਜਿਹੜੀ ਸਮੂਹਿਕ ਛੁੱਟੀ ਸੀ ਉਹ ਵਾਪਸ ਲੈ ਲਈ?
ਸਮੂਹਿਕ ਛੁੱਟੀ ਦੇਖੋ ਜੀ, ਜੋ ਕੱਲ੍ਹ ਅਨਾਉਂਸ ਹੋਇਆ ਸੀ ਉਹਦੇ ਮੁਤਾਬਕ ਰਜਿਸਟ੍ਰੇਸ਼ਨ ਇਲਾਵਾ ਬਾਕੀ ਸਾਰੇ ਕੰਮ ਕਰਾਂਗੇ। ਸਾਡੀ ਸਰਕਾਰ ਨਾਲ ਪ੍ਰਧਾਨ ਜੀ ਦੀ ਗੱਲ ਚੱਲ ਰਹੀ ਹੈ, ਜੋ ਵੀ ਹੋਊਗਾ ਉਹਦੇ ਮੁਤਾਬਕ ਸਾਰਾ ਕੰਮ ਹੋਊਗਾ।
ਅੱਛਾ, ਰਜਿਸਟਰੀ ਦਾ ਕੰਮ ਨਹੀਂ ਹੋਏਗਾ, ਬਾਕੀ ਜਿਹੜੇ ਬਾਕੀ ਜਿਹੜੇ ਕੰਮ
ਜੋ ਵੀ ਪ੍ਰਾਇੋਰਟੀ ਦੇ ਆਧਾਰ ਤੇ, ਜੋ ਵੀ ਪ੍ਰਾਇੋਰਟੀ ਦੇ ਆਧਾਰ ਤੇ ਹੋਣਗੇ ਕੰਮ ਹੋਊਗਾ ਜੀ।
ਰਜਿਸਟਰੀ ਦਾ ਹੋਏਗਾ ਕੰਮ,
ਜੋ ਵੀ ਕੰਮ ਪ੍ਰਾਇੋਰਟੀ ਦੇ ਆਧਾਰ ਤੇ ਹੋਊਗਾ ਉਹ ਹੋਊਗਾ ਜੀ।
ਮਤਲਬ ਜੇ ਲੋਕੀ ਜਿਹੜੇ ਲੋਕ ਦੇਖ ਰਹੇ ਨੇ ਜਿਨ੍ਹਾਂ ਦੀ ਰਜਿਸਟਰੀਆਂ, ਕਿਉਂਕਿ ਸੋਮਵਾਰ, ਸ਼ਨੀਵਾਰ ਤੇ ਐਤਵਾਰ ਛੁੱਟੀ ਸੀ, ਸੋਮਵਾਰ ਤੁਸੀਂ ਸਮੂਹਿਕ ਛੁੱਟੀ ਦਾ ਐਲਾਨ ਕਰ ਦਿੱਤਾ, ਹੁਣ ਤੁਸੀਂ ਦਫ਼ਤਰਾਂ ਦੇ ਵਿੱਚ ਪਹੁੰਚੇ ਹੋ, ਇੱਕ ਪੋਜ਼ਿਟਿਵ ਜਿਹੜੀ ਹੈ ਇਹ ਅਪਡੇਟ ਹੈ। ਪਰ
ਉਹ ਤੇ ਕੋਈ ਅਸੀਂ ਪਬਲਿਕ ਨੂੰ ਕੋਈ ਸਫਰ ਹੁੰਦੇ ਨਾ, ਅਸੀਂ ਸਾਰਿਆਂ ਦੇ ਨਾਲ ਹੈ, ਪਬਲਿਕ ਦੇ ਨਾਲ ਵੀ ਹੈ। ਅਸੀਂ ਆਪਦਾ ਜੋ ਵੀ ਹੈ ਸਾਡੀ ਗੱਲ ਚੱਲ ਰਹੀ ਹੈ ਸਰਕਾਰ ਨਾਲ, ਉਹਨਾਂ ਦੇ ਅਸੀਂ ਨਾਲ ਵੀ ਹਾਂ।
ਪਰਮਪਾਲ ਜੀ, ਥੋੜੇ ਸ਼ਬਦਾਂ ਦੇ ਵਿੱਚ, ਪੰਜਾਬ ਦੇ ਮੁੱਖ ਮੰਤਰੀ ਖਰੜ ਪਹੁੰਚੇ, ਉਹਨਾਂ ਨੇ ਚੇਤਾਵਨੀ ਵੀ ਦਿੱਤੀ ਹੈ, ਇਸ ਕਰਕੇ ਤਾਂ ਨਹੀਂ ਤੁਸੀਂ ਵਾਪਸ ਆ ਗਏ?
ਨਹੀਂ ਨਹੀਂ ਜੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ, ਬਾਕੀ ਸਾਰਿਆਂ ਦੇ ਅਸੀਂ ਨਾਲ ਹੈ, ਕੋਈ ਇਸ ਤਰ੍ਹਾਂ ਕੋਈ ਗੱਲ
ਉਹਨਾਂ ਨੇ ਆਖਿਆ ਕਿ ਬਾਕੀ ਨੌਜਵਾਨ ਨੇ, ਮੈਂ ਭਰਤੀਆਂ ਕਰਾਂਗਾ, ਅਗਰ ਮੈਂ ਕਰਪਸ਼ਨ ਨਹੀਂ ਹੋਣ ਦੇਵਾਂਗਾ। ਇੱਕ ਕਰਪਸ਼ਨ ਦਾ ਦੋਸ਼ ਲੱਗਾ ਤਹਿਸੀਲਦਾਰ ਤੇ, ਤੁਸੀਂ ਸਾਰੇ ਸਮੂਹਿਕ ਛੁੱਟੀ ਤੇ ਚਲੇ ਗਏ। ਇਹ ਡਿਸੀਜਨ ਤੁਸੀਂ ਲਿਆ, ਪਰ ਹੁਣ ਤੁਸੀਂ ਇਹ ਡਿਸੀਜਨ ਵਾਪਸ ਲੈ ਰਹੇ ਹੋ?
ਨਹੀਂ ਜੀ। ਦੇਖੋ ਵੀ ਨਵੇਂ ਬੱਚੇ ਆਉਣ ਜ਼ਰੂਰ ਹੈ, ਮੋਸਟ welcome ਹੈ। ਚਲੋ ਗਵਰਨਮੈਂਟ ਉਹਨਾਂ ਨੂੰ ਭਰਤੀ ਕਰੂਗੀ, ਠੀਕ ਹੈ, they they can welcome on. ਅਸੀਂ ਵੀ ਚਲੋ ਨਿਊਲੀ ਅਪਾਇੰਟਮੈਂਟ, ਅਸੀਂ ਵੀ ਬੈਠੇ ਹਾਂ, ਆਪਦੀ ਜੌਬ ਕਰਦੇ ਹਾਂ, ਕੋਈ ਗੱਲ ਨਹੀਂ ਇਸ ਤਰ੍ਹਾਂ ਦੀ।
ਨਹੀਂ, ਪਰ ਜੋ ਹੋਇਆ ਉਹ ਗਲਤ ਹੋਇਆ, ਤੁਸੀਂ ਮੰਨਦੇ ਹੋ?
ਕਿਸ ਤਰ੍ਹਾਂ?
ਜਿਹੜੀ ਕਾਰਵਾਈ ਵਿਜੀਲੈਂਸ ਵਿਭਾਗ ਨੇ ਕੀਤੀ ਹੈ?
ਜੋ ਹੋਊਗਾ, ਜੋ ਸਾਹਮ- ਜੋ ਉਹਦੇ ਉਹਦੇ ਉੱਪਰ ਇਨਕੁਆਇਰੀ ਚੱਲ ਰਹੀ, ਜੋ ਆਊਗਾ ਸਾਹਮਣੇ ਉਸ।
ਮਤਲਬ ਤੁਸੀਂ ਹੁਣ ਸਮੂਹਿਕ ਛੁੱਟੀ ਤੋਂ ਵਾਪਸ ਆ ਕੇ ਦਫ਼ਤਰਾਂ 'ਚ ਪਰਤ ਗਏ?
ਸਾਰੇ ਦਫ਼ਤਰਾਂ 'ਚ ਬੈਠੇ ਹਾਂ, ਜਿੰਨੇ ਜਿੰਨੇ ਵੀ ਇੱਥੇ ਸਾਨੂੰ ਤਕਰੀਬਨ ਲੱਗ ਰਹੇ ਨੇ ਮੈਸੇਜ, ਅਸੀਂ ਆਏ ਹਾਂ, ਬੈਠੇ ਹਾਂ।
ਸੋ ਇਹ ਜਿੰਨੇ ਵੀ ਪੰਜਾਬ ਦੀ ਜਨਤਾ ਦੇਖ ਰਹੀ ਹੈ, ਇਹ ਤਾਂ ਲੁਧਿਆਣੇ ਦੀਆਂ ਤਸਵੀਰਾਂ ਨੇ। ਬਾਕੀ ਪੰਜਾਬ ਦੇ ਹੋਰ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਜਿਹੜੇ ਤਹਿਸੀਲ ਆਫਿਸ ਹੈ, ਉੱਥੇ ਇਹ ਇੱਕ ਪੋਜ਼ਿਟਿਵ ਤਸਵੀਰਾਂ ਨੇ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਸ਼ੁੱਕਰਵਾਰ ਤੱਕ ਸਮੂਹਿਕ ਛੁੱਟੀ ਦਾ ਐਲਾਨ ਕੀਤਾ ਸੀ ਤਹਿਸੀਲਦਾਰਾਂ ਨੇ, ਪਰ ਹੁਣ ਲੱਗਦਾ ਕਿਉਂਕਿ ਇੱਕ ਦਿਨ ਦੇ ਵਿੱਚ ਹੀ ਜਦੋਂ ਮੁੱਖ ਮੰਤਰੀ ਦਾ ਰਵੱਈਆ ਜਦੋਂ ਸਾਹਮਣੇ ਆਇਆ, ਮੁੱਖ ਮੰਤਰੀ ਨੇ ਜਦੋਂ ਬਿਆਨ ਦੇਣਾ ਸ਼ੁਰੂ ਕੀਤਾ, ਮੁੱਖ ਮੰਤਰੀ ਨੇ ਜਦੋਂ ਲਿਸਟ ਜਾਰੀ ਕੀਤੀ ਕਿ ਜਿਹੜੇ ਵੀ ਤਹਿਸੀਲਦਾਰ ਸਮੂਹਿਕ ਛੁੱਟੀ ਤੇ ਗਏ ਨੇ ਉਹਨਾਂ ਨੂੰ ਸਮੂਹਿਕ ਛੁੱਟੀ ਮੁਬਾਰਕ ਹੋਵੇ, ਪਰ ਉਹਨਾਂ ਦੀ ਜਗ੍ਹਾ ਕਿਸੇ ਹੋਰ ਦੀਆਂ ਡਿਊਟੀਆਂ, ਕਿਸੇ ਹੋਰ ਅਫਸਰਾਂ ਦੀ ਡਿਊਟੀਆਂ ਦੀ ਇੱਕ ਲਿਸਟ ਵੀ ਜਾਰੀ ਕਰ ਦਿੱਤੀ, ਜਿਸ ਤੋਂ ਬਾਅਦ ਜਿੰਨੇ ਵੀ ਨਾਇਬ ਤਹਿਸੀਲਦਾਰ ਹੈ, ਤਹਿਸੀਲਦਾਰ ਹੈ, ਉਹ ਆਪਣੀਆਂ ਡਿਊਟੀਆਂ ਤੇ ਵਾਪਸ ਪਰਤ ਆਏ ਨੇ। ਇਹ ਪੰਜਾਬ ਦੀ ਜਨਤਾ ਦੇ ਲਈ ਇੱਕ ਚੰਗੀ ਖਬਰ ਹੈ, ਇੱਕ ਪੋਜ਼ਿਟਿਵ ਖਬਰ ਹੈ। ਤੁਸੀਂ ਖੱਜਲ ਖਵਾਰ ਨਹੀਂ ਹੋਵੋਗੇ। ਜਿੰਨੇ ਵੀ ਆਪਣੀ ਰਜਿਸਟਰੀ ਦਾ ਕੰਮ ਕਰਾਉਣਾ ਜਾਂ ਕੁਝ ਹੋਰ ਕੰਮ ਕਰਾਉਣਾ, ਇੰਤਕਾਲ ਕਰਾਉਣਾ, ਤਾਂ ਤੁਸੀਂ ਸਬ ਰਜਿਸਟਰਾਰ ਦਫ਼ਤਰ, ਚਾਹੇ ਉਹ ਜਿੰਨੇ ਵੀ, ਚਾਹੇ ਪੂਰਬੀ ਦੀ ਗੱਲ ਕਰੀਏ, ਕੇਂਦਰੀ ਦੀ ਗੱਲ ਕਰੀਏ, ਜਿੱਥੇ ਵੀ ਰਜਿਸਟਰਾਰ ਦਫ਼ਤਰ ਹੈ, ਤੁਸੀਂ ਆ ਕੇ ਆਪਣਾ ਕੰਮ ਕਰਵਾ ਸਕਦੇ ਹੋ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC News, Ludhiana.